ਖੁਸ਼ੀ ਦਾ ਰੀਜ਼ਨ ਦੱਸ ਪਹਿਲਾਂ ਮੈਂ।
ਗਾਇਜ਼, ਮੈਂ ਤੁਹਾਨੂੰ ਫੋਟੋ ਹੋ ਸਕੀ ਤੇ ਵਿੱਚ ਲਾ ਦਾਂਗਾ।
ਕਾਹਦੀ ਫੋਟੋ?
ਚਲਾਨ ਦੀ। ਤਿੰਨ ਚਲਾਨ ਹੋਏ ਪਏ ਨੇ।
ਖੁਸ਼ੀ ਦਾ ਰੀਜ਼ਨ ਦੱਸ ਪਹਿਲਾਂ ਮੈਂ।
ਖੁਸ਼ੀ।
ਲਾਉਣ ਦੇ, ਫਲੈਸ਼ ਔਨ ਕਰ ਫੋਨ ਦੀ। ਕੀ ਹੋਇਆ?
ਨਹੀਂ, ਸਹੀ ਹੈ, ਸਹੀ ਹੈ, ਕੁਝ ਨਹੀਂ ਹੋਣਾ ਕੀ।
ਆ ਜਿਹੜੀ ਤੇਰੇ ਬੂਥੇ ਤੇ ਖੁਸ਼ੀ ਹੈ, ਇਹਦਾ ਰੀਜ਼ਨ ਦੱਸ ਕੀ ਹੋਇਆ?
ਸਿਰ ਪਲੂਸਣਾ ਚਾਹੁੰਦਾ ਤੁਹਾਡਾ।
ਮੈਂ ਕੀ ਕੀਤਾ ਹੈ?
ਉਹ ਤਾਂ ਮੈਂ ਆਉਂਦਿਆਂ ਪਲੂਸਤਾ ਹੈ। ਗਾਇਜ਼, ਮੈਂ ਤੁਹਾਨੂੰ ਫੋਟੋ ਹੋ ਸਕੀ ਤੇ ਵਿੱਚ ਲਾ ਦਾਂਗਾ।
ਕਾਹਦੀ ਫੋਟੋ?
ਚਲਾਨ ਦੀ। ਤਿੰਨ ਹੋਏ ਪਏ ਨੇ। ਹਾਂ।
ਦੋ ਮੇਰੇ?
ਦੋ ਮੇਰੇ ਤੇ ਇੱਕ ਉਹਦਾ, ਜਾਂ ਜਿਹਦਾ ਮਰਜ਼ੀ ਹੋਵੇ, ਤਿੰਨੇ ਤੇਰੇ ਹੋ ਸਕਦੇ, ਕਿਉਂਕਿ ਉਹ ਤਾਂ ਉਹਨੂੰ ਤਾਂ ਮੈਂ ਲੈ ਕੇ ਨਹੀਂ ਜਾਂਦਾ ਉਧਰ।
ਇੱਕ ਤਾਂ ਮੈਨੂੰ ਪਤਾ, ਜਦੋਂ ਆਪਾਂ ਚੱਪੜ ਚਿੜੀ ਗਏ ਸੀ ਉਦੋਂ ਹੋਇਆ ਸੀ, ਆਪਾਂ ਕੋਲ ਨੋਟੀਫਿਕੇਸ਼ਨ ਆਈ ਸੀ।
ਉਹ ਉਹਦਾ ਉਧਰਲੇ ਬੰਨੇ ਨਹੀਂ ਸੀ ਹੋਇਆ, ਉਹ ਇੱਥੇ ਇਹ ਸਾਰੇ ਇੱਥੇ ਹੋਏ ਨੇ, ਪੁਲ ਥੱਲੇ ਆ, ਜਿਹੜਾ ਪੁਲ ਥੱਲੇ ਵਾਲਾ ਹੈ।
ਆ ਨਿੱਜਰ।
ਹਾਂ, ਉਰੇ ਆ। ਆਏ ਓਏ ਓਏ, ਇੱਥੇ ਹੀ ਪਲੂਸ ਦੇਣਾ ਓਏ।
ਓ।
ਤਿੰਨੇ halmet ਦੇਣੇ, ਤਿੰਨੇ। ਹਾਂ, ਸ਼ਾਬਾਸ਼।
ਤਿੰਨੇ halmet ਦੇ ਤਿੰਨ।
ਪਰ ਤਿੰਨੇ ਇਹਦੇ ਹੀ ਨੇ, ਮੈਨੂੰ ਪ੍ਰਾਊਡਲੀ ਫੀਲ। ਹਾਂ।
ਨਹੀਂ ਯਾਰ, ਮੇਰੇ ਕਿੱਦਾਂ? ਚੱਲ ਹੁਣ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਜਦੋਂ, ਉਦੋਂ ਮੈਂ ਪੱਗ ਬੰਨ੍ਹ ਕੇ ਚੱਲ ਜਾਇਆ ਕਰੂੰਗੀ।
ਚਲੋ, ਹੁਣ ਇਹ ਤਾਂ ਨਹੀਂ ਵੀ ਗਲਤੀ ਹੋ ਗਈ ਜੀ ਮਾਫ, ਉਹ ਤਾਂ ਭਰਨੇ ਪੈਣੇ ਨੇ।
ਹਾਂ, ਹੁਣ ਭਰ ਦਾਂਗੇ, ਫਿਰ ਕੀ ਕਰ ਸਕਦੇ ਹੁਣ ਕੋਈ, ਚਲੋ ਕੁਛ ਕਰ ਨਹੀਂ ਸਕਦੇ।
ਹਾਂ, ਮੈਂ ਗਾਇਜ਼ ਇਹਨਾਂ ਨੂੰ ਬਥੇਰਾ ਕਹਿਣਾ ਨਾ, ਜੇ ਇਹ ਕਹਿ ਦੇ ਜਾਂ ਇਹਨੂੰ ਨਹੀਂ ਕਿਹਾ। ਪਹਿਲੀ ਵਾਰੀ ਜਦੋਂ ਅਸੀਂ ਗਏ ਸੀ ਨਾ ਬਾਈਕ ਲੈ ਕੇ, ਮੈਂ ਕਿਹਾ halmet ਪਾ ਲਾ, ਆਂਦੀ ਕੁਛ ਨਹੀਂ ਹੁੰਦਾ। ਉਦੋਂ ਚੱਲ ਨੰਬਰ ਪਲੇਟ ਵੀ ਨਹੀਂ ਸੀ ਲੱਗੀ ਹੋਈ ਤੇ ਮੈਂ ਲੈ ਗਿਆ, ਪਰ ਉਦੋਂ ਬਾਅਦ ਚ ਇਹਨੂੰ ਹੋ ਗਿਆ ਵੀ ਹਾਂ ਯਾਰ ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਨਹੀਂ।
ਆਪਣੇ ਏਅਰਪੋਰਟ ਵਾਲੇ ਤੇ ਨਹੀਂ ਹੋਇਆ, ਏਅਰਪੋਰਟ ਵਾਲੇ ਤੇ ਨਹੀਂ ਹੋਇਆ ਨਾ?
ਨੋਟੀਫਿਕੇਸ਼ਨ ਆਉਂਦੀ ਸੀ, ਨੋਟੀਫਿਕੇਸ਼ਨ ਆਉਂਦੀ ਸੀ, ਪਰ ਉਹਦੇ ਚ ਐ ਸੀਗਾ ਵੀ
ਮੈਨੂੰ ਲੱਗਦਾ ਏਅਰਪੋਰਟ ਵਾਲੇ ਤਾਂ ਚੱਲਦੇ ਨਹੀਂ, ਪਰ ਨਿੱਜਰ ਵਾਲੇ ਤਾਂ ਚੱਲਦੇ ਆ।
ਏਅਰਪੋਰਟ ਵਾਲੀ ਨਹੀਂ, ਉਹਦੇ ਚ ਕੀ ਮੈਂ ਕੀ ਕਹਿੰਦਾ ਪਿਆ ਸੀ, ਭੁਲਾਤਾ ਜੀ।
ਕੀ?
ਐਸੇ ਜਾਏਂਗੇ, ਸਿਰ ਤੇ ਚਾਹੀਦਾ, ਮੂੰਹ ਤੇ ਨਹੀਂ ਚਾਹੀਦਾ।
ਤੇ ਫਿਰ ਮੈਨੂੰ ਸਿਰ ਤੇ ਰੱਖ ਲਾਂਗੀ।
ਆਹੋ, ਨੋਟੀਫਿਕੇਸ਼ਨ ਤਾਂ ਆਉਂਦੀ ਹੁੰਦੀ ਸੀ, ਪਰ ਨੋਟੀਫਿਕੇਸ਼ਨ ਆਪਾਂ ਉਹਦੇ ਤੇ ਆਨਲਾਈਨ ਚੈੱਕ ਕਰਦੇ, ਇਗਨੋਰ ਨਹੀਂ, ਮੈਂ ਚੈੱਕ ਵੀ ਕਰਦਾ ਸੀ, ਭਾਈ ਨੂੰ ਵੀ ਦਿਖਾਇਆ, ਉਹ ਆਂਦੇ ਨਹੀਂ ਹਾਲੇ ਸਾਡੇ ਆਪਣੇ ਆਰਸੀ ਆਈ ਨਹੀਂ, ਪਰ ਆਰਸੀ ਨੰਬਰ ਤਾਂ ਹੈਗਾ ਹੀ ਹੈ, ਨੰਬਰ ਪਲੇਟ ਤੋਂ ਮੈਂ ਐਨ ਸਜਾ ਕੇ ਤਿੰਨ ਕੱਟੇ ਨੇ, ਬਹੁਤ ਵਧੀਆ ਘੈਂਟ ਘੈਂਟ।
ਇਗਨੋਰ। ਫੋਟੋ ਵੀ ਆਉਂਦੀ ਹੁੰਦੀ ਤੈਨੂੰ ਪਤਾ?
ਫੋਟੋ ਨਹੀਂ ਆਈ ਉਹਦੇ 'ਚ, ਪਰ ਲਿਖਿਆ ਹੋਇਆ ਵੀ ਹਾਂ ਪਿਲੀਅਨ ਦਾ ਹੈ, ਪਿਲੀਅਨ ਦਾ, pillion non helmet, pillion non helmet, pillion non helmet. ਹੁਣ ਵਧੀਆ ਕਹੀਦਾ, ਹੁਣ ਆਪਾਂ ਘੈਂਟ ਜਿਹਾ halmet ਵੀ ਲੈ ਕੇ ਆਵਾਂਗੇ, ਕਿਉਂਕਿ ਹਰ ਟਾਈਮ ਤੇ ਪੱਗ ਤਾਂ ਨਹੀਂ ਬੰਨੀ ਜਾਂਦੀ। ਅੱਗੇ ਮੰਮੀ ਅੱਗੇ ਗਾਲਾਂ ਕੱਢੀ ਜਾਂਦੀ ਸੀ ਉਹ ਜਿਹੜਾ ਮੋਡੀਫਿਕੇਸ਼ਨ ਕਰਾਈ ਉਹਦੇ ਕਰਕੇ, ਤੇ ਹੁਣ ਜਦੋਂ ਇਹ ਦੇਖੇਗੀ ਤੇ ਫਿਰ ਹੋਰ ਸਿਰਾ ਲੱਗ ਜਾਣਾ। ਪਰ ਇਹਦੇ 'ਚ ਆਪਾਂ ਨੇ ਆਪਣਾ ਇਹਦੇ 'ਚ ਕੋਈ ਉਹ ਨਹੀਂ ਹੈਗਾ, ਆਪਾਂ ਤਾਂ ਚਲਾਉਣ ਵਾਲੇ ਆ, ਚਲਾਉਣ ਵਾਲੇ ਆ ਗਾਇਸ, ਚਲਾਉਣ ਵਾਲੇ, ਚਲਾਉਣ ਵਾਲੇ।
ਕਿਉਂ? ਲਓ ਜੀ, ये कौन है जी?
ਕੌਣ ਹੈ ਜੀ? ਇਹ ਸ਼ਖਸ ਕਹੀਂ ਦੇਖਾ ਦੇਖਾ ਲੱਗ ਰਹਾ ਹੈ, ਕਾਪੀ ਕਰ ਰਹੇ।
ये शख्स कहीं देखा देखा लग रहा है। कॉपी करना अच्छा लगता है।
ਐਨਕਾਂ ਲਾ ਤੈਨੂੰ ਦਿਖੇ ਵੀ ਕੈਮਰਾ ਸਾਫ਼ ਨਹੀਂ ਹੋ ਰਿਹਾ।
ਸਾਫ ਹੈ।
ਅੱਛਾ
ਉਹ ਡੋਲੂ ਚੱਕੀ ਲਿਆਉਂਦੀ ਆ ਇੱਥੇ, ਡੋਲੂ ਲੈ ਗਈ।
ਹੈ, ਓ ਮਾਈ ਗॉड, ਡੋਲੂ में क्या है?
इस डोलू में क्या है डियर? ढोलू में क्या है डियर?
ਖਾਲੀ ਭਾਂਡਾ ਤਾਂ ਲੈ ਕੇ ਹੀ ਨਹੀਂ ਆਈ।
ਸਤਿ ਸ੍ਰੀ ਅਕਾਲ ਜੀ, ਆਪਣੇ ਰਿਵਾਜ ਨਹੀਂ ਹੈਗਾ ਖਾਲੀ ਭਾਂਡਾ ਲੈ ਕੇ ਆਉਂਦਾ।
ਸਤਿ ਸ੍ਰੀ ਅਕਾਲ।
Oh my God, oh my God, oh my God.
ਉਹਨੂੰ ਹੀ ਦੇ, ਉਹ ਹੀ ਖੋਲੇਗੀ, ਉਹ ਤਾਂ ਖੁੱਲਣਾ ਵੀ ਨਹੀਂ ਹੈ। ਕੁਝ ਸਪੈਸ਼ਲ ਚੀਜ਼ ਹੈ ਇਹ 'ਚ।
ਪਹਿਲਾਂ ਗੈਸ ਤਾਂ ਮਾਰ ਲਾ।
ਨੇਲ ਪੇਂਟ ਆਹ ਰਬੜ ਬੈਂਡ ਦੇ ਦੋ, ਮੈਂ ਪਾਉਣਾ ਪੋਨੀ ਤੇ।
ਪਹਿਲਾਂ ਇਹਨੂੰ ਖੋਲ ਭੁੱਖੀਏ।
ਓ ਮਾਈ ਗੌਡ।
ਅਮਰੂਦ।
ਤੇ ਸਾਡੇ ਘਰੇ ਲੱਗੇ ਨੇ।
ਅੱਛਾ, ਇਹ ਤਾਂ ਮੈਨੂੰ ਪਤਾ ਵੀ ਘਰੇ ਲੱਗੇ ਨੇ, ਪਰ ਇੰਨੇ ਜ਼ਿਆਦਾ ਡੋਲੂ ਚ ਪਾ ਕੇ ਲਿਆਏ ਹੋ।
ਫਿਰ ਡੋਲੂ ਮੋੜਨਾ ਵੀ ਸੀ।
ਜੇ ਲਿਫਾਫੇ ਲਿਆਉਂਦੀ ਫਿਰ ਖਾਲੀ ਲਿਫਾਫਾ ਤਾਂ ਨਹੀਂ ਸੀ ਨਾ ਮੋੜਨਾ, ਡੋਲੂ 'ਚ ਵੀ ਕੁਝ ਪਾ ਕੇ ਦੇਣਾ ਪੈਣਾ।
ਇਹ ਆਪਣਾ ਡੋਲੂ ਹੈ।
ਹੈਂ? ਅੱਛਾ।
ਆਪਾਂ ਪਾ ਕੇ ਦਿੱਤਾ ਹੋਣਾ ਕੁਛ ਨਾ ਕੁਛ।
ਠੀਕ ਹੈ।
ਚੱਲ ਭੱਜ, ਤਿਆਰ ਹੋ ਚੱਲੀਏ ਫਿਰ।
ਮੈਂ ਰੈਡੀ ਆ।
ਲਓ ਬਾਈ, ਇਹ ਚੱਲੇ ਨੇ ਕਿਤੇ।
ਗਾਇਸ, ਅਸੀਂ ਕਿਤੇ ਘੁੰਮਣ
ਘੁੰਮਣ ਸ਼ੁੰਮਣ ਚੱਲੇ ਡੋਲੂ ਲੈ ਕੇ, ਡੋਲੂ ਚ ਕੀ ਚੀਜ਼ ਪਾ ਕੇ ਲਿਆਉਣੀ ਹੈ।
ਯੈਸ।
ਰੱਖ ਗਿਆ।
ਹਾਂ।
ਅੱਜ ਗਿਫਟ ਹੈ 3000 ਦਾ। ਇਹ ਦੱਸੇਗੀ ਕਾਹਦਾ ਗਿਫਟ ਹੈ।
ਦੱਸੋ, ਦੱਸੋ ਕੀ ਹੋਇਆ?
ਤਿੰਨ ਚਲਾਨ ਹੋਏ ਪਏ ਨੇ 1000 1000 ਰੁਪਏ ਦੇ halmet ਦੇ।
ਹਾਂ।
ਹਾਂ, ਤੇ ਜੇ ਮੈਸੇਜ ਤਾਂ ਰੋਜ਼ ਆਉਂਦਾ ਸੀ। ਮੈਂ ਭਾਜੀ ਨੂੰ ਵੀ ਵਿਖਾਇਆ, ਆਪ ਵੀ ਈ ਚਲਾਨ ਤੇ ਚੈੱਕ ਕੀਤਾ, ਉਹਦੇ ਤੇ ਮੈਂ ਕੋਈ ਨਹੀਂ ਸੀ ਸ਼ੋਅ ਕਰਦਾ। ਫਿਰ ਅੱਜ ਮੈਂ ਕੰਪਨੀ ਸਰਵਿਸ ਕਰਾਉਣ ਗਿਆ, ਉੱਥੋਂ ਚੈੱਕ ਕਰਾਇਆ, ਉਹਨਾਂ ਦੇ ਤਿੰਨ ਹੋਏ ਪਏ ਨੇ। ਤੇ ਇਹ ਸੰਡੇ ਦੀ ਸੰਡੇ ਆ, ਜਿਹੜੇ ਸੰਡੇ ਜਾਂਦੇ।
3 ਤਰੀਕ ਨੂੰ ਫਿਰ।
3, 16, 26 ਬਾ ਐਵੇਂ ਜੇ ਆ ਇਹਦੇ।
ਗੁਰਦੁਆਰੇ ਜਾਂਦੇ
ਇਹਦੇ ਮੈਂ ਤਾਂ ਪਾ ਤੇ ਮੈਂ ਉਹੀ ਮੈਂ ਕਿਹਾ ਜੇ ਮੈਂ ਕਿਹਾ ਵੀ 4-5 ਹਜ਼ਾਰ ਦਾ ਜੇ ਮੈਂ ਕਹਾਂ ਨਾ halmet ਲੈਣਾ, ਤਾਂ ਕਹਿਣਗੇ ਵੀ ਇੰਨਾ ਮਹਿੰਗਾ halmet ਕੀ ਕਰਨਾ, ਤੁਹਾਨੂੰ 3000 ਦਾ ਤਾਂ ਲੱਗ ਗਿਆ ਸੁੱਕਾ ਹੀ।
ਹਾਂ ਤੇ ਯਾਰ, ਉਦੋਂ ਦਾ ਮੈਨੂੰ
ਹੁਣ ਆਂਹਦੀ ਪੱਗ ਬੰਨ੍ਹ ਕੇ ਜਾਵਾਂ ਕਰਾਂਗੀ। ਹਾਂ। ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਇਹਨੂੰ ਬੰਨ੍ਹ ਜਾ।
ਹਾਂ।
ਬਸ ਫਿਰ।
ਸੂਟ ਤੇ ਪਾਇਆ ਹੀ ਹੁੰਦਾ, ਸੋਹਣਾ ਲੱਗੇਗਾ ਨਾਲੇ ਚਲਾ।
ਉੱਥੋਂ ਹੋਏ ਨੇ ਪੁਲ ਥੱਲੋਂ, ਪੁਲ ਥੱਲੇ ਕੈਮਰੇ ਲੱਗੇ ਆ ਜਿਹੜੇ ਆਪਾਂ KFC ਤੋਂ ਆਉਣ ਨੂੰ ਜਾਂਦੇ ਆ ਜਿਹੜਾ।
ਤੇ ਉਹ ਤਾਂ ਫਿਰ ਦੂਜੀ ਨਹੀਂ ਪਛਾਣਦੀ ਹੈ।
ਕਿਹੜੀ?
ਜ਼ੀਨਤ ਤੇਰੇ ਨਾਲ।
ਉਹ ਨਹੀਂ, ਉਹਨੂੰ ਤਾਂ ਪਰਲੇ ਪਰਲੇ ਬੰਨਿਓਂ ਲੈ ਜਾਣਾ ਹੁੰਦਾ ਨਾ, KFC ਦੇ ਪਰਲੇ ਬੰਨਿਓਂ।
ਇੱਥੋਂ ਮੈਂ ਹੀ ਲੰਘਦੀ ਹਾਂ ਔਰ ਹਰ ਸੰਡੇ ਦਾ ਇਹ ਵੀ ਚੈੱਕ ਕੀਤਾ।
ਇੱਥੋਂ ਇਹ ਲੰਘਦੇ। ਹਾਂ, ਤਿੰਨ ਨੇ। ਉਹ ਵੀ ਐਂ ਆ ਵੀ ਇੱਕ ਸੰਡਾ ਤਾਂ ਬਚ ਜਾਂਦਾ ਰਿਹਾ ਵਿਚਾਲੋਂ, ਕਿਉਂਕਿ 10 ਦਿਨ ਚਲਾਨ ਨਹੀਂ ਹੁੰਦਾ ਹੁੰਦਾ, ਤਾਂ ਉਹ ਇੱਕ ਹਫਤਾ ਲੰਘ ਜਾਂਦਾ ਸੀ। 15-15 ਦਿਨਾਂ ਦੇ ਚਲਾਨ ਨੇ, ਨਹੀਂ ਤਾਂ 6-7 ਹੋ ਜਾਣੇ ਸੀ ਹੁਣ ਨੂੰ।
ਹਾਂ, ਕੋਈ ਗੱਲ ਨਹੀਂ ਗਾਇਸ, halmet ਆਪਾਂ ਨਹੀਂ ਪਾਵਾਂਗੇ, ਪਰ ਆਪਾਂ ਦਮਾਲਾ ਸਾਹਿਬ ਦਮਾਲਾ ਬਣ ਕੇ ਜਾ ਸਕਦੇ।
ਹਾਂ, halmet ਨਹੀਂ ਪਾਵਾਂਗੇ। ਠੀਕ ਹੈ। ਓ ਹੋ ਹੋ, ਖਰਚੇ
ਤੁਸੀਂ ਆਂਦੇ ਸਰਪ੍ਰਾਈਜ਼ ਦੇ ਦਿੱਤਾ ਹੈ।
ਓਏ ਭੈਣੇ, ਆਇਆ ਉੱਥੇ।
ਸਰਵਿਸ ਵੀ ਕਰਾ ਲਿਆ।
ਭੈਣ ਜੀ, ਪਾਣੀ ਹਾਂ, ਸਰਵਿਸ ਹੋ ਗਈ।
ਹੋਰ?
ਆਇਆ, ਆਂਹਦਾ ਬੜਾ ਐ ਜਿੰਨਾਂ ਨੇ ਕੀ ਗੱਲ, ਮੈਂ ਕੀ ਹੋਇਆ ਤੈਨੂੰ? ਆਂਹਦਾ ਮੈਨੂੰ ਬਹਿ ਜਾਂਦਾ ਬੰਦਾ, ਬਹਿ ਕੇ ਕੈਮਰਾ ਔਨ ਕਰਕੇ। ਤਿੰਨ ਹੋਏ ਪਏ ਨੇ। ਮੈਂ ਕਿਹਾ ਕੀ? ਕਹਿੰਦਾ ਤਿੰਨ ਚਲਾਨ ਹੋਏ ਪਏ ਨੇ ਯਾਰ ਯਾਰ ਵੀ। ਚੱਲ ਕੋਈ ਨਹੀਂ।
ਲਓ ਬਾਈ, ਦੇਖ ਸਕਦੇ ਤੁਸੀਂ, ਐਵੇਂ ਹੀ ਬਿਨਾਂ ਗੱਲੋਂ ਹੀ ਥੋੜਾ ਥੋੜਾ ਮੀਂਹ ਪੈ ਗਿਆ ਦੁਬਾਰਾ। ਚੈੱਕ ਕਰੋ। ਹਾਲੇ ਵੀ ਪੈ ਰਿਹਾ।
ਘੁੰਮ ਫਿਰ ਕੇ ਗਾਇਸ ਪਾ ਕੇ ਵਾਪਸ ਸਬਜ਼ੀਆਂ ਸੁਬਜ਼ੀਆਂ ਲੈ ਆਏ ਆ। ਪਿਆਜ਼ਵਾ ਹੈ, ਭਿੰਡੀ ਹੈ, ਆਲੂ ਹੈ, ਘੀਆ ਹੈ, ਘਿਓ ਤੋਰੀ। ਤੇ ਦੀਦੀ ਚੱਲ ਗਏ ਸੀਗੇ ਘਰ। ਇੱਧਰ ਸਾਡੀ ਮੈਡਮ ਜੀ ਆ ਗਏ ਨੇ। ਮੀਂਹ ਆਉਣ ਡਿਆ। ਹਾਂ, ਸਤਿ ਸ੍ਰੀ ਅਕਾਲ।
ਕੀ ਹੋਣਾ ਹੈ? ਕੀ ਚਾਹੀਦਾ ਹੈ?
ਪਾਣੀ ਵਾਲੀ ਬੋਤਲ ਚਾਹੀਦੀ। Thank you.
ਖਾਣ ਨੂੰ ਕੀ ਲਈ?
ਆਲੂ ਅੰਡੇ।
ਗਾਇਸ, ਬਾਰਿਸ਼ ਹੁਣ ਹੋ ਰਹੀ ਹੈ। ਟਾਈਮ ਹੋ ਗਿਆ ਸ਼ਾਮ ਦੇ, ਸ਼ਾਮ ਦੇ ਨਹੀਂ, ਰਾਤ ਦੇ ਕਹਿ ਲਓ, 8, 8:30, 9 ਇੱਥੇ ਹੀ ਹੋ ਗਿਆ, ਮੈਨੂੰ ਪਰਫੈਕਟ ਤਾਂ ਨਹੀਂ ਪਤਾ। ਤੇ ਕੁਝ ਖਾਣ ਦਾ ਜੀ ਕੀਤਾ ਹੈ, ਜਿੱਦਾਂ ਕਿ ਕੁਝ ਫਾਸਟ ਫੂਡ ਖਾਣ ਦਾ ਜੀ ਕਰ ਰਿਹਾ ਹੈ। ਖਾਣ ਦਾ ਤਾਂ ਵੈਸੇ ਕੁਝ ਖਾਣ ਦਾ ਜੀ, ਪਰ ਜਿੱਦਾਂ ਕੁਲਚੇ ਕਲਚੇ ਖਾਣ ਦਾ ਜੀ ਕਰ ਰਿਹਾ, ਪਰ ਹੈਵੀ ਨਹੀਂ ਖਾਣਾ, ਕੁਝ ਹਲਕਾ ਫੁਲਕਾ ਲੈ ਕੇ ਆਉਣਾ, ਕਿਉਂਕਿ ਰੋਟੀ ਵੀ ਖਾਣੀ। ਬਾਰਿਸ਼ ਠੀਕ ਠਾਕ ਹੈ, ਦੇਖਦਾ ਪਿਆ ਸੀ ਥੋੜ੍ਹੀ ਜਿਹੀ ਘੱਟ ਹੋਵੇ ਤਾਂ ਲੈ ਕੇ ਆਉਣੇ ਆ। ਆਪਾਂ ਚੱਲਾਂਗੇ ਚਾਈਨੀਜ਼ ਤੋਂ ਕੁਝ ਲੈ ਕੇ ਆਉਣੇ ਆ, ਜਿੱਦਾਂ ਨਿਊਡਲ, ਸਪਰਿੰਗ ਰੋਲ ਵਗੈਰਾ ਨਾ, ਕੋਈ ਨਾ ਕੋਈ ਇੱਦਾਂ ਦਾ। ਬਾਰਿਸ਼ ਪੈ ਰਹੀ ਹੈ, ਆਰਡਰ ਆਪਾਂ ਦੇਤਾ ਹੈ। ਟਾਈਮ ਲੱਗੇਗਾ, ਟਾਈਮ ਲੱਗੇਗਾ। गाइस, भीग कर आ गए हैं, लेकिन फास्ट फूड लेकर आए।
ਸਪਰਿੰਗ ਰੋਲ ਲੈ ਆਏ।
ਓਹੋ,
ਅਮਰੂਦ ਖਾ ਗਈ ਮੈਂ ਸਾਰੇ।
ਚੰਗੀ ਗੱਲ ਏ।
Spring roll.
ਓਹੋ, ਲੈ ਆਇਆ ਆ, ਲਿਆ ਪਲੇਟਾਂ ਪਾਓ ਤੇ ਸਜਾਓ ਤੇ ਖਾਓ। ओ गाइस, ये है अपने स्प्रिंग रोल। ਹਾਏ ਹਾਏ ਹਾਏ, ਸ਼ੇਜ਼ਵਾਨ ਲਿਆ, ਸ਼ੇਜ਼ਵਾਨ ਲਿਆ, ਸਵਾਦ ਆਏਗਾ।
ਸੌਸ ਵੀ ਬਾਉਲ 'ਚ ਲੈ ਕੇ ਆਉਣੀਆਂ ਪੈਣਗੀਆਂ। ਆਹ ਫੜਾਓ ਉਧਰ, ਉਹਦਾ ਕੱਢ ਤੂੰ ਹੁਣ।
ਕਿਆ ਤੂੰ ਆ ਸਾਰੇ ਖਾ ਲੇਗਾ ਵੇ? ਤੈਨੂੰ ਮੈਂ ਕਿੱਥੇ ਖਾਣੇ ਨੇ, ਮੈਨੂੰ ਤਾਂ ਅਸਲੋਂ ਹੀ ਨਹੀਂ ਪਸੰਦ।
ਹਾਫ ਹਾਫ ਖਾ ਲਓ। ਇਹ
ਵਾਓ, ਇਹ ਆ ਅੱਛਾ ਗਾਇਸ, ਆਪਣੇ ਫੈਨ ਨੇ ਗਾਇਸ, ਉਹਨੇ ਹਾਫ ਲਿਆਂਦੀ, ਮੈਂ ਤਾਂ
ਏ ਲੈ ਇੱਥੇ ਦੇ ਦੇ।
ਹਾਫ ਲਿਆਂਦੀ, ਪਰ ਉਹਨਾਂ ਨੇ ਵਾਪਸ ਪਾ ਦਿੱਤੀ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ, ਕੁਆਂਟੀਟੀ ਇਹਨਾਂ ਦੀ ਵੱਧ ਹੁੰਦੀ ਕੁਆਂਟੀਟੀ। ਉਹ ਆਪਣੇ ਸਪਰਿੰਗ ਰੋਲ ਨੇ, ਉਹ ਇਹ ਖਾਣਗੇ।
ਕਿੰਨਾ ਕੋਲ ਗਿਆ ਸੋ ਚਾਈਨੀਜ਼ ਵਾਲੇ
ਚਾਈਨੀਜ਼, ਯੈਸ। ਲੋ ਗਾਇਸ, अब हम खाते हैं।
ਅਜੀਤ, ਫਿਰ ਵੀ ਇੱਕ ਹੋਰ ਚਾਹੀਦੀ ਨਾ ਮਿੱਠੀ।
ਪਰ ਆ ਬਾਵਾ ਹੀ ਦੇ ਦਿੱਤੇ ਉਹਨਾਂ ਨੇ,
ਹਲਾ।
ਥਾਲੀ 'ਚ ਨਹੀਂ ਪੂਰੇ ਆਉਂਦੇ ਵੇ, ਚਮਚਾ ਡੁੱਬ ਗਿਆ ਜੇ ਦੇਖੋ। ਪਰ ਸਵਾਦ ਹੁੰਦੇ ਆ, ਆਪਾਂ ਤਾਂ ਖਾ ਜਾਂਗੇ।
ਮੈਂ ਵੀ ਖਾਊਂਗਾ ਥੋੜੀ ਜਿਹੀ।
ਖਾ ਲਈ ਐ ਤਾਂ ਮੈਂ ਵੀ ਇੱਕ ਦੋ ਸਪਰਿੰਗ ਰੋਲ ਖਾ ਹੀ ਲਏ ਨੇ, ਇੱਕ ਖਾਧਾ, ਇੱਕ ਹੋਰ ਖਾ ਲਾਂਗੇ।
ਲੈ ਲੈ।
ਲੈ ਖੋਲੀ ਆ ਭੈਣੇ, ਵੈਜ ਹੀ ਨੇ,
ਹਾਂ,
ਨਿਊਡਲ ਦੇ ਵਿੱਚੋਂ ਨਿਕਲੀ ਜਾਂਦੇ ਨੇ ਹੁਣ ਤੈਨੂੰ।
Veg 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 fine.
ਹੋ ਗਈ ਤਸੱਲੀ?
ਹਾਂ।
ठीक है। इधर नूडल खाए जा रहे हैं, इधर स्प्रिंग रोल खाए जा रहे हैं और हमारे लिए क्या लाए हो?
ਤੂੰ ਵੀ ਖਾ ਲਾ। ਅੱਧੀ ਪਲੇਟ ਤੇਰੇ ਵਾਸਤੇ, ਖਾ ਬਰਾਬਰ ਆਇਆ।
ਮੈਨੂੰ ਪਸੰਦ ਹੀ ਨਹੀਂ।
ਪਿੱਛੇ ਨਹੀਂ ਤੇ ਫੇਰ ਤੈਨੂੰ ਪਸੰਦ ਕੀ?
ਮੈਨੂੰ ਕੀ ਪਸੰਦ ਹੈ? ਮੈਨੂੰ ਕੀ, ਕੁਛ ਨਹੀਂ ਮੈਨੂੰ ਪਸੰਦ। ਇਹ ਇਹਨਾਂ ਚੋਂ ਮੈਂ ਕੁਝ ਨਹੀਂ ਖਾਂਦੀ। ਇਹ ਸਭ ਅਨਹਾਈਜੀਨ ਚੀਜ਼ਾਂ ਨੇ।
ਓ ਹੋ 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 ਹੋ।
ਇਧਰ ਤਿਉੜੀ ਚੈੱਕ ਕਰੋ। ਖਾ ਲਓ ਬੇਟਾ, ਖਾ ਲਓ, ਕੋਈ ਬਾਤ
ਜਾ ਕੇ ਤੋਰੀਆਂ ਦੀ ਸਬਜ਼ੀ ਬਣਾ।
ਹਾਈ।
ਤੁਰਈਆਂ।
ਕੀ?
ਤੁਰਈਆਂ।
ਸ਼ੱਕੋ ਕੀ ਬਣਿਆ?
ਯਮੀ।
ਵਧੀਆ।
ਘੈਂਟ। ਗਾਇਸ, ਪਲੇਟ ਸਮਾਪਤ ਕਰ ਦਿੱਤੀ ਹੈ, ਦੀਦੀ ਨੇ ਨਵੀਂ ਕਰਤੀ ਸੀ। ਹੁਣ ਦੀਦੀ ਲੱਗਿਆ ਰੋਟੀ ਬਣਾਉਣ। ਆਪਣਾ ਵੈਸੇ ਤਾਂ ਢਿੱਡ ਫੁੱਲ ਹੋ ਗਿਆ, ਪਰ ਰੋਟੀ ਖਾਵਾਂਗੇ, ਇੰਨਾ ਵੀ ਨਹੀਂ ਹੋਇਆ। ਹੈਗੇ ਸੀ ਕਾਫੀ ਵਾਰੇ, ਹਲਕੇ ਹੁੰਦੇ ਆ ਇੱਕ ਰਾਤ ਜਿੰਨਾ ਚਿਰ ਪਾਣੀ ਨਹੀਂ ਪੀਂਦੇ। ਵੈਸੇ ਤਾਂ ਹੁਣ ਕੋਕ ਪੀਣ ਦਾ ਜੀ ਕਰ ਰਿਹਾ, ਪਰ ਬਾਹਰ ਮੀਂਹ ਬਹੁਤ ਜ਼ਿਆਦਾ ਤੇਜ਼ ਪੈ ਰਿਹਾ, ਸੋ ਕੋਕ ਤਾਂ ਥੋੜਾ ਕੈਂਸਲ ਕਰਦੇ ਆ, ਥੋੜਾ ਰੋਟੀ ਰੋਟੀ ਖਾ ਕੇ ਫਿਰ ਪੀ ਲਾਂਗੇ। ਸਾਰਾ ਕੁਝ ਡਾਈਜੈਸਟ ਕਰਨ ਵਾਸਤੇ Coke is the best option. ਲੀਜੀਏ guys.
ਹੋ ਬੈੱਡ ਤੇ ਨਾ ਡੋਲਦੀ।
ਠੰਡ, ਬਾਹਰ ਮੌਸਮ ਠੰਡਾ ਹੋ ਗਿਆ ਨਾ, ਤਾਂ ਕਰਕੇ।
ਚੀਅਰਸ। ਰੋਟੀਆਂ ਆਈਆਂ ਪਈਆਂ ਨੇ ਤੇ ਇਹ ਵੀ ਇੱਧਰ ਫੋਨ ਤੇ, ਇਹ ਵੀ ਫੋਨ ਤੇ, ਇਹਨਾਂ ਨੂੰ ਕੋਈ ਕਦਰ ਨਹੀਂ ਹੈਗੀ। ਉੱਠੋ, ਖਾ ਰੋਟੀ। ਪਤਾ ਰੋਟੀ ਮਸਾਂ ਪਕਾ ਕੇ ਲਿਆਈ ਆ ਮੈਂ, ਪਸੀਨੋ ਪਸੀਨ ਹੋ ਗਈ ਆ।
ਹਾਲੇ ਹਾਲੇ ਡਾਈਜੈਸਟ, ਹਾਲੇ ਡਾਈਜੈਸਟ ਹੁੰਦੇ,
ਖਾਓ ਰੋਟੀ। ਹਏ ਗਰਮੀ ਲੱਗਣ ਡਈ, ਇੰਨਾ ਪਸੀਨਾ, ਰੋਟੀਆਂ ਪਕਾ ਕੇ ਅੱਧੀ ਹੋ ਗਈ ਆ।
ਨੂਡਲ ਡਾਈਜੈਸਟ ਹੁੰਦੇ ਪਏ ਨੇ ਹਲੇ।
ਹਾਂ, ਕੋਈ ਨਹੀਂ, ਹੋ ਗਏ ਨੇ ਬਥੇਰੇ। ਲਓ ਖਾਓ, ਖਾ ਕੇ ਵੇਖੋ ਕਿਵੇਂ ਬਣੀ ਸਬਜੀ। ਖਾਓ ਜੀ। ਮੰਮੀ ਪੁੱਛਣ ਡਈ ਗਾਇਸ 1 ਮਿਲੀਅਨ ਕਿੰਨਾ ਹੁੰਦਾ, 1 ਮਿਲੀਅਨ ਕਿੰਨਾ ਹੁੰਦਾ?
ਦੱਸ ਦੱਸ
ਦੱਸ ਦੇ ਤੈਨੂੰ 1 ਮਿਲੀਅਨ ਕਿੰਨਾ ਹੁੰਦਾ।
10, ਜਦੋਂ 10 ਲੱਖ ਬੰਦਾ ਹੋਵੇ ਉਹ 1 ਮਿਲੀਅਨ।
ਗਾਇਸ, ਸਾਡੀ
ਉਹ ਕਰਨੇ ਮੀਂਹ ਪੈ ਗਿਆ ਫੇਰ, ਬੜਾ ਮੀਂਹ ਪੈਣ ਡਿਆ ਆ, ਗਲੀਆਂ ਗਿੱਲੀਆਂ ਹੋ ਗਈਆਂ। ਵਾਕ ਕਰ ਲਈਏ, ਬੜੇ ਦਿਨ ਹੋ ਗਏ ਨੇ ਵਾਕ ਵੂਕ ਕਰਦੇ ਹੀ ਨਹੀਂਗੇ। ਆਜਾ ਸੀਨੂ ਤੂੰ। ਅੱਜ ਮੈਂ ਪੋਨੀ ਕੀਤੀ ਬੜੇ ਟਾਈਮ ਬਾਅਦ। ਸਮਾਨ 6 ਤੋਂ ਨਿਕਲ ਗਈ ਹੈ ਬਾਹਰ, 10 ਮਿੰਟ ਹੋ ਗਏ ਘੱਟੋ ਘੱਟ ਕਰਦੀ ਹੋਈ ਨੂੰ ਵਾਕ।
ਕਿਵੇਂ ਵੀਡੀਓ ਕਾਲ ਲੱਗ ਗਈ?
ਹਾਂ ਦੀਦੀ ਨਾਲ ਤੂੰ ਕੰਮ ਕਰਦੀ ਪਈ ਤੇ ਮੈਂ ਕੋਈ ਬੇਕੰਮ ਕੰਮ ਕਰਦੀ ਪਈ?
ਨਹੀਂ, ਪਰ ਤੁਸੀਂ, ਪਰ ਦੀਦੀ ਇੱਕ ਗਲਤ।
ਦੱਸੋ ਕੋਈ ਭਲਾ ਕੋਈ ਬੇਕੰਮ ਕੰਮ ਕਰਦੀ ਪਈ? ਅੱਗੋਂ ਮੋਟਰਸਾਈਕਲ ਆ ਗਿਆ, ਪਾਣੀ ਪੈ ਜਾਣਾ ਉੱਤੇ, ਪਰੇ ਹੋ ਜਾ, ਸਾਈਡ ਨੂੰ ਹੋ ਜਾ। ਲੈ ਸੱਚ ਮਲੋਟ ਵਾਲੀ ਚਾਚੀ ਕਹਿਣ ਡਈ ਸੀ ਉਹਨਾਂ ਨੇ ਫੋਨ ਕਰਨਾ, ਗੱਲ ਕਰਨੀ ਹੈ। ਹੋਈ ਗੱਲ?
ਹੁਣ ਲੇਟ ਹੋ ਗਏ, ਸਵੇਰੇ ਕਰਦੇ ਆ।
कल को हम बात करेंगे अपनी ਮਲੋਟ ਵਾਲੀ ਦਾਦੀ ਸੇ। ਐਨਕ ਵਾਲੀ ਚਾਚੀ ਨਾਲ ਗੱਲ ਕਰਨੀ ਸਵੇਰੇ। ਐਨਕਾਂ ਤਾਂ ਸਾਰਿਆਂ ਨੂੰ ਲੱਗੀ ਹੋਈ, ਮੈਨੂੰ ਵੀ ਲੱਗੀਆਂ ਹੋਈਆਂ ਨੇ।
ਕਿਉਂ, ਦੂਜੀ ਚਾਚੀ ਨੂੰ ਐਨਕਾਂ ਲੱਗੀਆਂ ਹੋਈਆਂ, ਜਿਹੜੀ ਹੁਣ ਬਿਮਾਰ ਹੋ ਗਈ ਸੀ।
ਕਿਹੜੀ ਚਾਚੀ ਨੂੰ? ਬਚਨੀ ਚਾਚੀ ਨੂੰ? ਹਾਂ, ਲੱਗੀਆਂ ਹੋਈਆਂ ਨੇ। ਦੱਸੋ ਜਵਾਕੋ ਕਮੈਂਟ ਕਰਕੇ, ਤੁਹਾਡੀ ਦਾਦੀ ਨੂੰ ਲੱਗੀਆਂ ਹੋਈਆਂ ਐਨਕਾਂ ਜਾਂ ਨਹੀਂ ਲੱਗੀਆਂ ਹੋਈਆਂ? ਵੇਖਦੇ ਆ ਨਾ ਉਹ ਦੂਜੇ ਛੋਟੇ ਜੋਬਨ ਨੂੰ। ਨਹੀਂ ਦੱਸੋ ਜੋਬਨ, ਐਨਕਾਂ ਲੱਗੀਆਂ ਦਾਦੀ ਨੂੰ ਨਹੀਂ ਲੱਗੀਆਂ?
ਨਹੀਂ ਲੱਗੀਆਂ, ਜਿੱਦ ਤੱਕ ਮੈਨੂੰ ਲੱਗ ਨਹੀਂ ਲੱਗੀਆਂ।
ਲੱਗੀਆਂ ਹੋਣਗੀਆਂ, ਲੱਗੀਆਂ ਹੋਣਗੀਆਂ। ਮੈਂ ਵੇਖੀ ਉਦਣ ਬੈਠੀ ਐ ਕਰਨ ਡਈ ਸੀ, ਸ਼ਾਇਦ ਨਹੀਂ ਲੱਗੀਆਂ ਸ਼ਾਇਦ। ਜੰਨੋ ਚਾਚੀ ਤੇ ਲੱਗੀਆਂ, ਚਾਚੀ ਤੇ ਲੱਗੀਆਂ, ਗੁਰਪ੍ਰੀਤ ਚਾਚੀ ਤੇ ਨਹੀਂ ਲੱਗੀਆਂ ਸ਼ਾਇਦ।
ਨਹੀਂ ਲੱਗੀਆਂ। ਹਾਂ, ਚਾਚੀ ਤੇ ਲੱਗੀਆਂ। ਨਹੀਂ, ਉਹਨਾਂ ਦੇ ਨਹੀਂ ਲੱਗੀਆਂ।
ਕੋਮਲ ਚਾਚੀ ਤੇ ਵੀ ਲੱਗੀਆਂ।
ਕੋਮਲ ਚਾਚੀ ਲਾਉਂਦੀ ਨਹੀਂ ਹੈ, ਸ਼ਾਇਦ ਲੱਗੀਆਂ ਹੋਈਆਂ, ਮੈਨੂੰ ਯਾਦ ਨਹੀਂ।
ਪਤਾ ਨਹੀਂ, ਚੇਤਾ ਨਹੀਂ। ਮੇਰੇ ਤਾਂ ਲੱਗੀਆਂ।
ਨਹੀਂ ਲੱਗੀਆਂ ਹੋਈਆਂ, ਨਹੀਂ ਨਹੀਂ। ਉਹਨਾਂ ਨੇ ਜੇ ਲਾਈਆਂ, ਸ਼ੌਂਕ ਨੂੰ ਲਵਾਈਆਂ ਹੋ ਸਕਦੀਆਂ।
ਆਪਣੇ ਬਾਪੂ ਦੇ ਲੱਗੀਆਂ।
ਨਹੀਂ, ਬਾਪੂ ਦੀ ਨਿਗਾਹ ਬਣੀ ਨਹੀਂ, ਉਹਨੇ ਲਵਾ ਤਾਂ ਲੈਣੀਆਂ ਸੀ ਸ਼ੌਂਕ ਤਾਂ ਬਾਪੂ ਨੂੰ।
ਲੱਗੀਆਂ ਹੋਈਆਂ ਬਾਪੂ ਨੂੰ ਆਪਣੇ ਨੂੰ, ਬਟ ਬਾਪੂ ਲਾਉਂਦਾ ਨਹੀਂ।
ਹਾਂ ਹਾਂ
ਉਹਨੇ ਉਹ ਬਣਵਾਈਆਂ ਸੀ ਬਾਪੂ ਸਾਡੇ ਨੇ ਦਬੰਗ ਸਟਾਈਲ ਵਾਲੀਆਂ, ਜਿਵੇਂ ਸਲਮਾਨ ਖਾਨ ਨੀ ਅੰਦਰ ਦਬੰਗ ਸਟਾਈਲ ਵਾਲੀਆਂ।
ਹਾਂ ਹਾਂ।
ਚਲੋ ਜੀ, ਹੁਣ ਆਪਾਂ ਕਰਦੇ ਹਾਂ ਵਾਕ ਤੇ ਵਾਕ ਤੋਂ ਬਾਅਦ ਕਰਦੇ ਹਾਂ ਗੁੱਡ ਨਾਈਟ ਸਿੱਧੀ। ਮਿਲਦੇ ਹਾਂ ਕੱਲ
ਮੇਰੀ ਅੱਖਾਂ
ਵਾਲੇ ਵਲੌਗ 'ਚ ਤੇ ਕੰਟੀਨਿਊ ਕਰਿਓ ਵਲੌਗ ਨੂੰ, ਦੇਖਿਓ, ਘੂਮ ਕੇ ਚੱਕਰ ਆ ਰਹਾ ਹੈ। ਤੇ say good night, take care, sweet dreams.
Good night.
कल मिलेंगे, सुबह मिलेंगे अभी आपको। ਤੇ ਵਲੌਗ ਤੁਹਾਨੂੰ ਸਾਡੇ ਪਸੰਦ ਆ ਹੀ ਰਹੇ ਨੇ, ਸਾਨੂੰ ਪਤਾ ਲੱਗ ਹੀ ਰਿਹਾ।
ਓਕੇ।
ਤੇ ਇਹਦਾ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। Okay, bye, good night.